ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel All Rounder ਅੱਠ ਸੌ ਪਚਵੰਜਾ ਤੇ। ਲੈ ਕੇ ਆਏ ਆ ਵੀਡੀਓ kabaddi tournament final result, ਜੋ ਕੱਲ ਦਸ ਅਗਸਤ ਨੂੰ kabaddi tournament ਕਰਵਾਏ ਗਏ ਸਨ। ਤੇ ਕੱਲ ਸੋਨੇ ਦੇ ਕੈਂਠੇ ਤੇ ਹੋਰ ਨਗਦ ਰਾਸ਼ੀਆਂ ਤੇ ਯੂਰਪ ਦੇ kabaddi ਕੱਪ ਤੋਂ ਕੌਣ ਬੈਸਟ ਰੇਡਰ ਤੇ ਜਾਫੀ ਬਣੇਗੇ, ਤੇ ਪੂਰੀ ਵੀਡੀਓ ਦੇਖੋ ਤੇ ਪੂਰੀ ਜਾਣਕਾਰੀ ਦੇਵਾਂਗੇ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਆਪਾਂ ਹਰ ਰੋਜ਼ ਦੇ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਆ। ਪਹਿਲੇ kabaddi tournament ਦੀ ਗੱਲ ਕਰੀਏ ਤਾਂ ਪਹਿਲਾ kabaddi tournament ਮਾਲ ਚੱਕ ਤਰਨ ਤਾਰਨ ਦੇ ਵਿੱਚ ਕਰਵਾਇਆ ਗਿਆ ਸੀ, ਤੇ ਉੱਥੇ ਬੈਸਟ ਰੇਡਰ ਤੇ ਜਾਫੀ ਦੇ ਲਈ ਇਕਵੰਜਾ ਇਕਵੰਜਾ ਸੌ ਰੁਪਏ ਦਿੱਤੇ ਗਏ ਸਨ। ਤੇ ਇੱਥੇ ਤੋਤਾ ਸਿੰਘ ਵਾਲਾ ਤੇ ਘਰਿਆਲੇ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ, ਤੇ ਇਹਦੇ ਵਿੱਚੋਂ ਘਰਿਆਲੇ ਦੀ ਟੀਮ ਫਸਟ ਰਹੀ ਤੇ ਤੋਤਾ ਸਿੰਘ ਵਾਲੇ ਦੀ ਟੀਮ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਲੰਮ ਮਾਲੀਆਂ ਵਾਲਾ, ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਫਰਿਆਦ ਦਿਆਲਪੁਰੀਆ। ਅੱਗੇ ਗੱਲ ਕਰਦੇ ਹਾਂ ਪੰਜ ਵੜ ਤਰਨ ਤਾਰਨ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਫਰੰਦੀਪੁਰ ਤੇ ਸੁਰ ਸਿੰਘ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ, ਤੇ ਇਹਦੇ ਵਿੱਚੋਂ ਸੁਰ ਸਿੰਘ ਦੀ ਟੀਮ ਫਸਟ ਰਹੀ ਤੇ ਫਰੰਦੀਪੁਰ ਦੀ ਟੀਮ ਸੈਕੰਡ। ਅੱਗੇ ਗੱਲ ਕਰਦੇ ਹਾਂ ਸਰੰਗੜਾ ਸ੍ਰੀ ਅੰਮ੍ਰਿਤਸਰ ਸਾਹਿਬ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਤੋਤਾ ਸਿੰਘ ਵਾਲਾ ਤੇ ਭਾਈ ਲੱਧੂ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ, ਤੇ ਇਹਦੇ ਵਿੱਚ ਭਾਈ ਲੱਧੂ ਦੀ ਟੀਮ ਫਸਟ ਰਹੀ ਤੇ ਤੋਤਾ ਸਿੰਘ ਵਾਲੀ ਟੀਮ ਸੈਕੰਡ। ਅੱਗੇ ਗੱਲ ਕਰਦੇ ਹਾਂ ਰੂਪੋ ਵਾਲੀ ਗੁਰਦਾਸਪੁਰ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ ਪਚੱਤਰ ਹਜ਼ਾਰ ਸੀ। ਤੇ ਉੱਥੇ ਖੀਰਾ ਵਾਲੀ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਮਾਝਾ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ, ਤੇ ਇਹਦੇ ਵਿੱਚੋਂ ਖੀਰਾ ਵਾਲੀ ਟੀਮ ਫਸਟ ਰਹੀ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਮਾਝਾ ਦੀ ਟੀਮ ਸੈਕੰਡ। ਅੱਗੇ ਗੱਲ ਕਰਦੇ ਹਾਂ ਖਿਆਲਾ ਸ੍ਰੀ ਅੰਮ੍ਰਿਤਸਰ ਸਾਹਿਬ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਬੈਸਟ ਰੇਡਰ ਤੇ ਜਾਫੀ ਦੇ ਲਈ ਸੋਨੇ ਦੇ ਕੈਂਠੇ ਪਾਏ ਗਏ ਸਨ। ਤੇ ਇੱਥੇ ਘਰਿਆਲਾ ਤੇ ਘੁਮਾਣ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ, ਤੇ ਇਹਦੇ ਵਿੱਚੋਂ ਘੁਮਾਣ ਦੀ ਟੀਮ ਫਸਟ ਰਹੀ ਤੇ ਘਰਿਆਲੇ ਦੀ ਟੀਮ ਸੈਕੰਡ। ਤੇ ਇੱਥੋਂ ਦਾ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਜੂਲੀ ਵੱਲਪੁਰ ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਗੋਲਾ ਸੰਧਵਾਂ ਵਾਲਾ। ਅੱਗੇ ਗੱਲ ਕਰਦੇ ਗਹਿਲ ਬਰਨਾਲਾ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਪੰਦਰਾਂ ਹਜ਼ਾਰ ਤੇ ਦੂਜਾ ਇਨਾਮ ਦਸ ਹਜ਼ਾਰ ਸੀ, ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਸਰਪ੍ਰਾਈਜ਼ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਰੌਂਤਾ ਤੇ ਨੈਣੇਵਾਲ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਨੈਣੇਵਾਲ ਦੀ ਟੀਮ ਸੈਕੰਡ ਰਹੀ ਤੇ ਰੌਂਤਾ ਦੀ ਟੀਮ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਤਾਰੀ ਰੌਂਤੇ ਵਾਲਾ ਤੇ ਗੋਸਾ ਰੌਂਤੇ ਵਾਲਾ, ਦੋਨੇ ਜੁਆਇੰਟ ਬੈਸਟ ਰੇਡਰ ਬਣੇਗੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਫਾਟਕ ਰੌਂਤੇ ਵਾਲਾ, ਤਿੰਨ ਟੱਚ ਲੈ ਕੇ ਦੋ ਜੱਫੇ ਲਾਏ। ਅੱਗੇ ਗੱਲ ਕਰਦੇ ਖੂਈਆਂ ਸਰਬਰ ਫਾਜ਼ਿਲਕਾ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਇਕਵੰਜਾ ਹਜ਼ਾਰ ਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਸੀ, ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਇਕਵੰਜਾ ਇਕਵੰਜਾ ਸੌ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਜਗਤ ਸਿੰਘ ਵਾਲਾ ਤੇ ਲੋਹਗੜ੍ਹ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਲੋਹਗੜ੍ਹ ਦੀ ਟੀਮ ਫਸਟ ਰਹੀ ਤੇ ਜਗਤ ਸਿੰਘ ਵਾਲੀ ਟੀਮ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਅਰਸ਼ ਲੋਹਗੜ੍ਹ ਵਾਲਾ ਤੇ ਭੋਲਾ ਜਲਾਣੀ ਵਾਲਾ, ਦੋਨੇ ਜੁਆਇੰਟ ਬੈਸਟ ਰੇਡਰ ਬਣੇਗੇ। ਦੋਨਾਂ ਨੇ ਅੱਠ ਅੱਠ ਕਬੱਡੀਆਂ ਪਾ ਕੇ ਅੱਠ ਅੱਠ ਨੰਬਰ ਲੈਤੇ।
ਬੈਸਟ ਜਾਫੀ ਦੀ ਗੱਲ ਕਰਕੇ ਤਾਂ ਬੈਸਟ ਜਾਫੀ ਬਣੇਗਾ ਹੈਰੀ ਦਾਰਾਪੁਰ ਵਾਲਾ, ਤਿੰਨ ਟੱਚ ਲੈ ਕੇ ਤਿੰਨ ਜੱਫੇ ਲਾਏ ਤੇ ਨਾਲ ਜਾਂਟਾ ਲੋਹਗੜ੍ਹ ਵਾਲਾ ਜਵੈਣ ਬੈਸਟ ਜਾਫੀ ਬਣੇਗਾ। ਅੱਗੇ ਗੱਲ ਕਰਦੇ ਪੈਰਿਸ ਫਰਾਂਸ ਯੂਰਪ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਫਾਈਨਲ ਮੈਚ ਹੋਇਆ ਸੀ ਪੰਜਾਬ ਸਪੋਰਟਸ ਕਲੱਬ ਹਾਲੈਂਡ ਤੇ ਬੈਲਜੀਅਮ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਬੈਲਜੀਅਮ ਦੀ ਟੀਮ ਫਸਟ ਰਹੀ ਤੇ ਪੰਜਾਬ ਸਪੋਰਟਸ ਕਲੱਬ ਹਾਲੈਂਡ ਦੀ ਟੀਮ ਸੈਕੰਡ। ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਰੈਂਕੂ ਖਰੇਤੀ ਵਾਲਾ ਤੇ ਅੰਕਿਤ ਲਾਠ ਵਾਲਾ, ਦੋਨੇ ਜਵੈਣ ਬੈਸਟ ਰੇਡਰ ਬਣੇਗੇ। ਦੋਨਾਂ ਨੇ ਬਾਰਾਂ ਬਾਰਾਂ ਕਬੱਡੀਆਂ ਪਾ ਕੇ ਗਿਆਰਾਂ ਗਿਆਰਾਂ ਨੰਬਰ ਲਈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਗੋਪੀ ਜਠੌਲ ਟਿੱਬੀ ਵਾਲਾ, ਨੌ ਟੱਚ ਲੈ ਕੇ ਤਿੰਨ ਜੱਫੇ ਲਾਏ। ਤੇ ਹਾਂਜੀ, ਇਹ ਸੀ ਕੱਲ੍ਹ ਦੇ kabaddi ਕੱਪਾਂ ਦਾ ਫਾਈਨਲ ਰਿਜ਼ਲਟ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ kabaddi ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ subscribe ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।